ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਅੱਜ ਇੱਕ ਨਵੀਂ ਕਲੈਕਸ਼ਨ ਲੈ ਕੇ ਹਾਜ਼ਰ ਹੋਏ ਹਾਂ ਜੀ। ਅੱਜ ਫੇਰ ਰਹੂਗੀ ਰੱਖੜੀ ਤਿਉਹਾਰ ਤੇ ਆਫਰ ਦੇ ਵਿੱਚ ਲਗਾਏ ਹੋਏ ਆ DASS ਬ੍ਰੈਂਡ ਦੇ ਸੂਟ, ਦੁਬਾਰਾ ਲੈ ਕੇ ਹਾਜ਼ਰ ਹੋਏ ਹਾਂ ਜੀ। DASS ਬ੍ਰੈਂਡ ਸਟੱਫ ਬਹੁਤ ਫਾਈਨ ਹੁੰਦਾ ਹੈ, ਲਿਵੀਆ ਕਾਟਨ ਆ ਜੀ DASS ਦੀ। ਚੈੱਕ ਤੁਸੀਂ ਕਰ ਸਕਦੇ ਹੋ ਜੀ, ਲਿਵੀਆ ਕਾਟਨ ਹੈ DASS ਦੀ, ਸਟੱਫ ਬਹੁਤ ਜ਼ਿਆਦਾ ਫਾਈਨ ਸਟੱਫ ਹੈ ਜੀ DASS ਬ੍ਰੈਂਡ ਦਾ। ਪ੍ਰਾਈਸ ਸਿਰਫ ਤੁਹਾਨੂੰ ਪੈਣਾ 750 ਦਾ ਸੂਟ ਪੈਣ ਵਾਲਾ DASS ਬ੍ਰੈਂਡ ਦਾ। ਠੀਕ ਹੈ ਜੀ, ਜਿਹੜੀਆਂ ਮੇਰੀਆਂ ਭੈਣਾਂ ਮੇਰੇ ਨਾਲ ਪਹਿਲੀ ਵਾਰ ਜੁੜੀਆਂ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਬਟਨ ਵੀ ਪ੍ਰੈਸ ਕਰ ਲਓ। ਜੇਕਰ ਤੁਸੀਂ ਮੇਰੀ ਸ਼ਾਪ ਤੇ ਵਿਜ਼ਿਟ ਕਰਨਾ ਹੈ ਤਾਂ ਤੁਸੀਂ ਮੇਰੀ ਸ਼ਾਪ ਤੇ ਵਿਜ਼ਿਟ ਵੀ ਕਰ ਸਕਦੇ ਹੋ ਜੀ। ਸਾਡੀ ਜਿਹੜੀ ਲੋਕੇਸ਼ਨ ਹੈਗੀ, ਅਸੀਂ District Mansa Budhlada ਤੋਂ ਬਿਲੋਂਗ ਕਰਦੇ ਹਾਂ। ਜੇਕਰ ਤੁਸੀਂ ਭਿੱਖੀ ਰੋਡ ਤੋਂ ਆ ਰਹੇ ਹੋ ਤਾਂ ਤੁਹਾਨੂੰ ਪੂਰਾ ਸਾਹਮਣੇ ਓਵਰਬ੍ਰਿਜ ਜੋ ਬਣਿਆ ਹੋਇਆ ਪੂਰਾ ਕ੍ਰਾਸ ਕਰਕੇ ਆਉਣਾ ਪੈਣਾ। ਜਦੋਂ ਤੁਸੀਂ ਓਵਰਬ੍ਰਿਜ ਨੂੰ ਕ੍ਰਾਸ ਕਰ ਲਿਆ ਜੀ, ਉਹਦੀ ਲੈਫਟ ਸਾਈਡ ਵਾਪਸ ਪੁਲ ਦੇ ਨੀਚੇ ਆਉਣਾ ਤੇ ਫਸਟ ਗਲੀ 'ਚ ਐਂਟਰ ਕਰਕੇ ਸਾਡੀ ਸ਼ਾਪ ਹੈ। ਜੇਕਰ ਤੁਸੀਂ ਆ ਰਹੇ ਹੋ Boha Road ਤੋਂ ਤਾਂ ਤੁਸੀਂ ਓਵਰਬ੍ਰਿਜ ਨੂੰ ਕ੍ਰਾਸ ਨਹੀਂ ਕਰਨਾ ਜੀ, ਉਹਦੀ ਰਾਈਟ ਸਾਈਡ ਆਉਣਾ, ਰਾਈਟ ਸਾਈਡ ਫਸਟ ਗਲੀ 'ਚ ਆ ਕੇ ਐਂਟਰ ਕਰਕੇ ਪਹਿਲੀ ਗਲੀ 'ਚ ਐਂਟਰ ਕਰਕੇ ਸਾਡੀ ਸ਼ਾਪ ਹੈ ਜੀ। ਠੀਕ ਹੈ ਜੀ, ਸਭ ਤੋਂ ਪਹਿਲਾਂ ਤੁਹਾਨੂੰ ਸੂਟ ਦਿਖਾਉਣ ਤੋਂ ਪਹਿਲਾਂ ਅਸੀਂ ਸਟਿਚਿੰਗ ਪੈਟਰਨ ਦਿਖਾਵਾਂਗੇ। ਜੋ DASS ਬ੍ਰੈਂਡ ਦੇ ਸੂਟ ਰੈਡੀ ਹੋਏ ਆ ਜੀ, ਬਹੁਤ ਹੀ ਪਿਆਰੇ ਜੀ, ਦੇਖ ਸਕਦੇ ਹੋ ਤੁਸੀਂ। ਇਹ ਵਾਲਾ ਚੈੱਕ ਕਰੋ ਜੀ, DASS ਬ੍ਰੈਂਡ ਦਾ ਸ਼ਰਟ ਪੀਸ। ਠੀਕ ਹੈ ਜੀ, ਐਦਾਂ ਬਾਟਮ ਨਾਲ ਦੀ ਇਹਦੇ ਉੱਪਰ ਫੋਰ ਸਾਈਡ ਇਹਦੇ ਪੱਟੀ ਲਗਾਈ ਹੈ, ਦੇਖ ਸਕਦੇ ਹੋ ਤੁਸੀਂ। ਤੇ ਐਦਾਂ ਹੀ ਲੈਸਸ ਦੇ ਕੇ ਇਹਦੀ ਡਿਜ਼ਾਈਨਿੰਗ ਹੋਈ ਹੈ, ਦੇਖ ਸਕਦੇ ਹੋ ਐਦਾਂ ਵਿੱਚ ਅਟੈਚ ਹੋਈ ਹੈ ਜੀ ਪੂਰੀ ਸਾਈਡ ਤੇ। ਠੀਕ ਹੈ ਜੀ, ਪੱਟੀ ਅਟੈਚ ਹੋਈ ਹੈ, ਦੇਖ ਸਕਦੇ ਹੋ ਤੁਸੀਂ ਬਾਟਮ ਨਾਲ ਦੀ। ਠੀਕ ਹੈ ਜੀ, ਐਦਾਂ ਹੀ ਇਹਦੀ ਬਾਜ਼ੂ ਦੇ ਉੱਪਰ ਵੀ ਐਦਾਂ ਹੀ ਇਹਦੀ ਪੱਟੀ ਲੱਗੀ ਹੋਈ ਹੈ। DASS ਬ੍ਰੈਂਡ ਦਾ ਸੂਟ ਰੈਡੀ ਹੋਇਆ ਜੀ, ਬਹੁਤ ਹੀ ਪਿਆਰਾ ਸਾਡੇ ਕਸਟਮਰ ਦਾ। ਠੀਕ ਹੈ ਜੀ, ਬਹੁਤ ਪਿਆਰਾ ਜਿਹਾ ਸੂਟ ਬਣਿਆ ਹੋਇਆ, ਡਿਜ਼ਾਈਨਿੰਗ ਦੇਖੋ ਜੀ ਇਹਦੀ। ਠੀਕ ਹੈ ਜੀ, ਅਗਲਾ ਸੂਟ ਤੁਹਾਨੂੰ ਦਿਖਾਵਾਂਗੇ, ਇਹ ਵੀ ਕਲੀਆਂ ਪਾ ਕੇ ਰੈਡੀ ਹੋਇਆ DASS ਬ੍ਰੈਂਡ ਦਾ ਹੀ। ਚੈੱਕ ਕਰੋ ਜੀ। ਠੀਕ ਹੈ ਜੀ, ਡਬਲ ਕਲੀਆਂ ਦਿੱਤੀਆਂ ਗਈਆਂ ਇਹਨੂੰ, ਦੇਖੋ ਜੀ, ਬਹੁਤ ਹੀ ਪਿਆਰਾ ਜਿਹਾ ਸੂਟ ਬਣਿਆ ਹੋਇਆ। ਨੈਕ ਵੀ ਤੁਸੀਂ ਦੇਖ ਸਕਦੇ ਹੋ। ਠੀਕ ਹੈ ਜੀ, ਐਦਾਂ ਹੀ ਇਹਦੀਆਂ ਸਲੀਵਸ ਬਣੀਆਂ, ਸਲੀਵਸ ਦੇਖ ਸਕਦੇ ਹੋ ਤੁਸੀਂ। ਬਾਟਮ ਨਾਲ ਦਾ ਇਹਦੇ ਉੱਪਰ ਡਿਜ਼ਾਈਨਿੰਗ ਕਰਕੇ, ਠੀਕ ਹੈ ਜੀ, ਬਾਟਮ ਨਾਲ ਦਾ ਜੋ ਫੈਬਰਿਕ ਲਗਾਇਆ ਸੀ ਤੇ ਸਲੀਵਸ ਬਣੀਆਂ ਹੋਈਆਂ ਜੀ, ਦੇਖ ਸਕਦੇ ਹੋ ਤੁਸੀਂ। ਬਹੁਤ ਹੀ ਪਿਆਰਾ ਜਿਹਾ ਸੂਟ ਬਣਿਆ ਹੋਇਆ, DASS ਬ੍ਰੈਂਡ ਦਾ, ਲੈਸਸ ਲਗਾ ਕੇ ਰੈਡੀ ਹੋਇਆ। ਠੀਕ ਹੈ, ਐਦਾਂ ਤੁਸੀਂ ਵੀ DASS ਬ੍ਰੈਂਡ ਨੂੰ ਐਦਾਂ ਦੀ ਲੁੱਕ ਦੇ ਕੇ ਬਹੁਤ ਸੋਹਣੇ ਸਿੰਪਲ ਸੋਬਰ ਸੂਟ ਰੈਡੀ ਕਰ ਸਕਦੇ ਹੋ ਜੀ। ਠੀਕ ਹੈ ਜੀ, ਇੱਕ ਇਹ ਵਾਲਾ ਸੂਟ ਦੇਖੋ ਜੀ, ਇਹ ਵਾਲਾ ਚੈੱਕ ਕਰੋ, ਇਹਨੂੰ ਅਸੀਂ ਕਲੀਆਂ ਪਾਈਆਂ, ਇਹ ਵੀ ਦੇਖ ਸਕਦੇ ਹੋ ਤੁਸੀਂ। ਚੈੱਕ ਦੇਖੋ ਜੀ, ਇਹਦੀ ਵੀ ਲੁੱਕ ਦੇਖ ਸਕਦੇ ਹੋ ਤੁਸੀਂ ਸੂਟ ਦੀ, ਸਿੰਪਲ ਸੋਬਰ ਜੀ ਸੂਟ ਦੀ ਲੁੱਕ ਆਈ ਹੈ ਇਹਦੀ, ਦੇਖ ਸਕਦੇ ਹੋ। ਕਲੀਆਂ ਸੈਂਟਰ 'ਚ ਦਿੱਤੀਆਂ ਇਹਦੀਆਂ ਤੇ ਇੱਕ ਉੱਪਰ ਨੈਕ ਦੇਖ ਸਕਦੇ ਹੋ।
ਠੀਕ ਹੈ ਜੀ, ਐਦਾਂ ਹੀ ਇਹਦੀਆਂ ਸਲੀਵਸ ਹੈ, ਸਲੀਵਸ ਦੇ ਉੱਪਰ ਵੀ ਐਦਾਂ ਬਟਨ ਲੱਗੇ ਹੋਏ ਆ, ਦੇਖ ਸਕਦੇ ਹੋ ਜੀ। ਇਹ ਵੀ DASS ਬ੍ਰੈਂਡ ਦਾ ਸੂਟ ਹੀ ਪੂਰੀ ਫਿਨਿਸ਼ਿੰਗ ਦੇ ਨਾਲ ਰੈਡੀ ਹੋਇਆ ਸੀ। ਠੀਕ ਹੈ ਜੀ, ਹੁਣ ਅਸੀਂ ਤੁਹਾਨੂੰ ਦਿਖਾਵਾਂਗੇ। ਠੀਕ ਹੈ, ਇੱਕ ਆਫ ਦੁਪੱਟੇ ਆ ਸਾਡੇ, ਇਹ ਆਫਰ 'ਚ ਲਗਾਏ ਆ, ਜੇ ਕਿਸੇ ਨੇ ਲੈਣੇ ਨੇ। ਕੋਰਾ ਕਾਟਨ, ਸੌਰੀ, ਜਿਹੜਾ ਇਹ ਵਾਲਾ ਦੁਪੱਟਾ ਹੈਗਾ ਕੋਟਾ ਡੋਰੀਏ ਦਾ ਦੁਪੱਟਾ ਰਹੂਗਾ ਜੀ। ਪ੍ਰਾਈਸ ਇਹਦੀ ਰਹੂਗੀ 180 ਰੁਪਏ। ਬਿਲਕੁਲ ਪਿਓਰ ਕਾਟਨ ਦੇ ਵਿੱਚ ਰਹਿਣ ਵਾਲਾ ਇਹ ਵਾਲਾ ਪੂਰਾ ਸੌਫਟ ਦੁਪੱਟਾ ਰਹਿਣ ਵਾਲਾ ਜੀ। ਆ ਮੂੰਗਾ ਚੈੱਕ ਦਾ 200 ਰੁਪਏ ਦੀ ਪ੍ਰਾਈਸ ਰਹਿਣ ਵਾਲੀ ਹੈ। ਜੇ ਕਿਸੇ ਮੇਰੇ ਭੈਣ ਨੇ ਲੈਣਾ ਤਾਂ ਦੁਪੱਟੇ ਵੀ ਲੈ ਸਕਦੇ ਹੋ। ਹੁਣ ਚੈੱਕ ਕਰੋ ਸੂਟ, ਪ੍ਰਿੰਟਿੰਗ ਦੇਖੋ। ਇਹ ਵਾਲਾ ਸੂਟ ਤੁਹਾਨੂੰ ਦਿਖਾਇਆ ਸੀ, ਸੇਮ ਐਦਾਂ ਦਾ ਰੈਡੀ ਹੋਇਆ। ਠੀਕ ਹੈ ਜੀ, ਤੇ ਪ੍ਰਾਈਸ ਇਹਦੀ ਰਹਿਣੀ ਆ 700 ਰੁਪਏ। ਚੈੱਕ ਕਰੀ ਚਲੋ ਜੀ, ਬਹੁਤ ਹੀ ਪਿਆਰੇ ਜਿਹੇ ਸੂਟ ਰਹਿਣ ਵਾਲੇ ਆ। ਸੌਰੀ, ਪ੍ਰਾਈਸ ਇਹਦੀ ਰਹਿਣੀ ਆ 750 ਜੀ। ਠੀਕ ਹੈ ਜੀ, 750 ਦੇ ਵਿੱਚ ਤੁਹਾਨੂੰ DASS ਬ੍ਰੈਂਡ ਦਾ ਸੂਟ ਮਿਲਣ ਵਾਲਾ ਜੀ। ਸੌਰੀ, ਤੁਹਾਨੂੰ ਪਹਿਲਾਂ 700 ਪ੍ਰਾਈਸ ਬੋਲੀ ਗਈ ਹੈ, 700 ਨਹੀਂ, 750 ਦੇ ਵਿੱਚ ਤੁਹਾਨੂੰ ਸੂਟ ਪੈਣ ਵਾਲਾ ਜੀ DASS ਬ੍ਰੈਂਡ ਦਾ। ਅਗਲਾ ਚੈੱਕ ਕਰੋ ਜੀ, ਕਾਫੀ ਕਲਰ ਆਊਗਾ। ਪ੍ਰਿੰਟਿੰਗ ਦੇਖ ਸਕਦੇ ਹੋ, ਬਹੁਤ ਹੀ ਜ਼ਿਆਦਾ ਪਿਆਰੀ ਪ੍ਰਿੰਟਿੰਗ ਰਹਿਣ ਵਾਲੀ ਆ। ਕਾਫੀ ਕਲਰ ਦੇ ਵਿੱਚ ਹੈ, ਬਾਟਮ ਵੀ ਮੈਚਿੰਗ ਲੈ ਸਕਦੇ ਹੋ ਕਾਫੀ ਕਲਰ ਦੇ ਵਿੱਚ, ਸੈਲਫ ਪ੍ਰਿੰਟ ਦੇ ਵਿੱਚ ਬਾਟਮ ਰਹਿਣ ਵਾਲੀ ਹੈ ਇਹਦੀ। ਚੈੱਕ ਕਰੋ ਜੀ। ਠੀਕ ਹੈ ਜੀ, ਅਗਲਾ ਦੇਖੋ ਜੀ, ਮੂਵ ਜਿਹੀ ਸ਼ੇਡ ਚ ਆਊਗਾ। ਦੇਖੋ ਜੀ, ਬਹੁਤ ਹੀ ਪਿਆਰਾ ਜਿਹਾ ਕਲਰ ਹੈ। ਠੀਕ ਹੈ ਜੀ, ਇਹਨੂੰ ਕਲੇਜੀ ਕਲਰ ਵੀ ਕਹਿ ਸਕਦੇ ਹਾਂ ਆਪਾਂ। ਚੈੱਕ ਕਰੋ, ਇਹ ਵਾਲੀ ਇਹਦੇ ਨਾਲ ਰਹਿਣੀ ਆ ਬਾਟਮ। ਠੀਕ ਹੈ ਜੀ, ਸੈਲਫ ਦੇ ਵਿੱਚ ਰਹਿਣੀ ਆ ਬਹੁਤ ਬਾਟਮ। ਬੜੇ ਪਿਆਰੇ ਪਿਆਰੇ ਪ੍ਰਿੰਟਾਂ ਦੇ ਵਿੱਚ ਰਹਿਣੇ ਆ ਸੂਟ। ਇਹ ਵੀ ਤੁਹਾਨੂੰ ਦਿਖਾਇਆ ਸੀ, ਇਹਦੇ ਵਿੱਚ ਲੈਮਨ ਕਲਰ ਦਾ ਸੂਟ ਰੈਡੀ ਹੋਇਆ ਸੀਗਾ। ਠੀਕ ਹੈ ਜੀ, DASS ਲਿਵੀਆ ਕਾਟਨ ਹੈ ਜੀ DASS ਦੀ, ਤੇ ਬਿਲਕੁਲ ਫਰੈਸ਼ ਸੂਟ ਰਹਿਣ ਵਾਲੇ ਤੁਹਾਡੇ ਵਾਸਤੇ ਜਿਹੜੇ ਲੈ ਕੇ ਆਏ ਅਸੀਂ, ਫਰੈਸ਼ ਸੂਟ ਲੈ ਕੇ ਆਏ ਆ। ਕੱਟ ਪੀਸ ਅਸੀਂ ਲੈ ਕੇ ਆਉਂਦੇ ਰਹਿੰਦੇ ਆ, ਠੀਕ ਹੈ ਜੀ, ਪਰ ਹੁਣ ਥੋੜਾ ਜਿਹਾ ਆਫ ਹੋ ਗਿਆ ਜੀ ਕੱਟ ਪੀਸਾਂ ਦਾ ਸੀਜ਼ਨ, ਤੇ ਇਹ ਵਾਲੇ ਫਰੈਸ਼ ਸੂਟ ਲੈ ਕੇ ਆਏ ਆ, ਬਿਲਕੁਲ ਲੋ ਜਿਹੀ ਪ੍ਰਾਈਸ ਦੇ ਵਿੱਚ ਲੈ ਕੇ ਆਏ ਤੁਹਾਡੇ ਵਾਸਤੇ ਸੂਟ। ਦੇਖੋ, 1000 ਵਾਲਾ ਸੂਟ ਤੁਹਾਨੂੰ ਅੱਜ ਅਸੀਂ ਦੇ ਰਹੇ ਹਾਂ ਰੱਖੜੀ ਤਿਉਹਾਰ ਆਫਰ ਦੇ ਵਿੱਚ ਸਿਰਫ 750 ਦਾ। ਇਹ ਵਾਲਾ ਵੀ ਸੈਲਫ ਦੇ ਵਿੱਚ ਰਹਿਣ ਵਾਲਾ ਹੈ। ਠੀਕ ਹੈ ਜੀ, ਗ੍ਰੇ ਜਿਹੀ ਸ਼ੇਡ ਚ ਆਣਾ, ਤਾਂ ਇਹ ਵਾਲੀ ਆਉਣੀ ਹੈ ਜੀ ਇਹਦੇ ਨਾਲ ਮੈਚਿੰਗ ਬਾਟਮ। ਦੇਖੋ ਜੀ, ਇਹ ਵਾਲੀ ਮੈਚਿੰਗ ਬਾਟਮ ਆਉਣ ਵਾਲੀ ਹੈ ਜੀ। ਠੀਕ ਹੈ ਜੀ, ਇਹ ਆਫਰ ਦੇ ਵਿੱਚ ਸੂਟ ਰਹਿਣ ਵਾਲੇ ਆ ਤੁਹਾਡੇ ਵਾਸਤੇ, ਬਹੁਤ ਸੁਨਹਿਰੀ ਮੌਕਾ। ਦੇਖੋ, ਅਸੀਂ ਜਿਹੜੇ ਕੱਟ ਪੀਸ ਲੈ ਕੇ ਆਉਣੇ, ਉਹ ਵੀ 125 ਰੁਪਏ, 130 ਰੁਪਏ ਪਰ ਮੀਟਰ ਲੈ ਕੇ ਆਉਣੇ ਆ। ਅੱਜ ਤੁਹਾਨੂੰ ਫਰੈਸ਼ ਸੂਟ ਮਿਲ ਰਿਹਾ ਜੀ ਰੱਖੜੀ ਆਫਰ ਦੇ ਉੱਪਰ ਸਿਰਫ 750 ਦਾ। ਬਹੁਤ ਸੋਹਣਾ ਸੁਨਹਿਰੀ ਮੌਕਾ, ਤੁਸੀਂ ਇਹ ਵਾਲੇ ਮੌਕੇ ਦਾ ਲਾਭ ਲੈ ਸਕਦੇ ਹੋ। ਸੂਟ ਤੁਸੀਂ ਸਾਡੇ ਕੋਲੋਂ ਬਾਏ ਕਰ ਸਕਦੇ ਹੋ ਸਿਰਫ 750 ਦੇ ਵਿੱਚ। ਡਿਜ਼ਾਈਨਿੰਗ ਪ੍ਰਿੰਟਿੰਗ ਦੇਖ ਸਕਦੇ ਹੋ ਜੀ ਤੁਸੀਂ, ਬਹੁਤ ਹੀ ਪਿਆਰੀ ਜੀ ਡਿਜ਼ਾਈਨਿੰਗ ਪ੍ਰਿੰਟਿੰਗ ਰਹਿਣ ਵਾਲੀ ਇਹਨਾਂ ਸੂਟਾਂ ਦੀ। ਵਾਈਨ ਸ਼ੇਡ ਦੇ ਵਿੱਚ ਆਊਗਾ ਜੀ ਇਹ ਵਾਲਾ, ਵਾਈਨ ਸ਼ੇਡ ਦੇ ਵਿੱਚ ਆਣਾ। ਇਹ ਵਾਲਾ ਜਿਹੜਾ ਕਲਰ ਆਉਣ ਵਾਲਾ ਜੀ, ਇਹ ਆਊਗਾ ਮਹਿਰੂਨ ਜਿਹਾ ਕਲਰ, ਡਾਰਕ ਮਹਿਰੂਨ ਸ਼ੇਡ ਦੇ ਵਿੱਚ ਆਉਣ ਵਾਲਾ ਜੀ। ਠੀਕ ਹੈ ਜੀ, ਥੋੜਾ ਜਿਹਾ ਕਾਫੀ ਸ਼ੇਡ ਜਿਹਾ ਵੀ ਲੱਗ ਰਿਹਾ, ਪਰ ਡਾਰਕ ਮਹਿਰੂਨ ਸ਼ੇਡ ਦੇ ਵਿੱਚ ਆ ਰਿਹਾ, ਮੈਚਿੰਗ ਸੂਟ ਰਹਿਣ ਵਾਲਾ ਸੀ। ਠੀਕ ਹੈ ਜੀ, ਇਹ ਆਊਗਾ ਜੀ ਰਾਇਲ ਜੀ ਬਲੂ ਦੇ ਸ਼ੇਡ ਚ ਆਣਾਗਾ, ਠੀਕ ਹੈ ਨਾ, ਬਲੂ ਵੀ ਨਹੀਂ ਕਹਿ ਸਕਦੇ, ਰਾਇਲ ਬਲੂ ਵੀ ਨਹੀਂ ਕਹਿ, ਮੋਰ ਪੰਖੀਆ ਜੀ ਸ਼ੇਡ ਜਿਹਾ ਰਹਿਣ ਵਾਲਾ। ਦੇਖੋ ਜੀ, ਇਹ ਵਾਲੀ ਆਊਗੀ ਇਹਦੇ ਨਾਲ ਬਾਟਮ, ਠੀਕ ਹੈ, ਚੈੱਕ ਕਰੋ, ਬਹੁਤ ਹੀ ਪਿਆਰੀ ਜੀ ਇਹਨਾਂ ਦੀ ਪ੍ਰਿੰਟਿੰਗ ਰਹਿਣ ਵਾਲੀ ਹੈ। ਇਹ ਵਾਲਾ ਚੈੱਕ ਕਰੋ ਜੀ, ਇਹ ਆਊਗਾ ਜੀ, ਇਹ ਵਾਲਾ ਕਾਪਰ ਕਲਰ ਦੇ ਵਿੱਚ ਆਊਗਾ ਜੀ ਸੂਟ। ਇਹ ਕਾਪਰ ਕਲਰ ਦੇ ਵਿੱਚ ਆਉਣ ਵਾਲਾ, ਇਹ ਵਾਲੀ ਰਹੂਗੀ ਨਾਲ ਬਾਟਮ ਹੀ ਕਾਪਰ ਕਲਰ ਦੀ, ਠੀਕ ਹੈ ਜੀ। ਤੇ ਇਹ ਵਾਲਾ ਚੈੱਕ ਕਰੋ ਜੀ, ਪਿਸਤਾ ਜੀ ਸ਼ੇਡ ਵਿੱਚ ਆਉਣ ਵਾਲਾ, ਬਹੁਤ ਹੀ ਪਿਆਰੀ ਪ੍ਰਿੰਟਿੰਗ ਰਹਿਣੀ ਹੈ ਜੀ ਇਹ ਵਾਲੇ ਸੂਟ ਦੀ, ਪਿਸਤਾ ਸ਼ੇਡ ਵਿੱਚ ਆਊਗਾ। ਚੈੱਕ ਕਰੋ ਜੀ, ਇਹ ਵਾਲੀ ਆਉਣੀ ਨਾਲ ਇਹਦੇ ਬਾਟਮ। ਦੇਖੋ ਪ੍ਰਿੰਟਿੰਗ ਬਹੁਤ ਜ਼ਿਆਦਾ ਡਿਫਰੈਂਟ ਜੀ ਪ੍ਰਿੰਟਿੰਗ ਹੁੰਦੀ ਹੈ ਜੀ ਇਹਦੀ, ਠੀਕ ਹੈ ਜੀ, ਆਮ ਕਾਮਨ ਜੀ ਪ੍ਰਿੰਟਿੰਗ ਨਹੀਂ ਹੁੰਦੀ DASS ਬ੍ਰੈਂਡ ਦੀ, ਡਿਫਰੈਂਟ ਪ੍ਰਿੰਟਿੰਗ ਹੁੰਦੀ ਇਹਨਾਂ ਦੀ। ਤੇ ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਬੜਾ ਪਿਆਰਾ ਜਿਹਾ ਕਲਰ ਰਹਿਣ ਵਾਲਾ ਜੀ, ਠੀਕ ਹੈ ਜੀ। ਇਹ ਵਾਲਾ ਆਊਗਾ ਮੋਰ ਪੰਖੀਆ ਸ਼ੇਡ ਦੇ ਵਿੱਚ, ਪ੍ਰਿੰਟਿੰਗ ਚੈੱਕ ਕਰੋ ਸੂਟ ਦੀ, ਬਹੁਤ ਪਿਆਰੀ ਜੀ ਪ੍ਰਿੰਟਿੰਗ ਰਹਿਣ ਵਾਲੀ ਹੈ। ਚੈੱਕ ਕਰੋ ਜੀ, ਇਹ ਵਾਲੀ ਆਊਗੀ ਜੀ ਨਾਲ ਬਾਟਮ, ਬਾਟਮ ਚੈੱਕ ਕਰੋ ਜੀ, ਠੀਕ ਹੈ। ਲਿਵੀਆ ਕਾਟਨ ਰਹਿਣਾ, DASS ਦੀ ਲਿਵੀਆ ਕਾਟਨ ਰਹਿਣੀ ਹੈ। ਸੋਹਣੇ ਸੋਹਣੇ ਪ੍ਰਿੰਟਾਂ ਵਿੱਚ ਲੈ ਕੇ ਆਏ ਤੁਹਾਡੇ ਵਾਸਤੇ ਸੂਟ। ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਬਹੁਤ ਪਿਆਰਾ ਸੂਟ ਹੈ, ਪ੍ਰਿੰਟਿੰਗ ਇਹਦੀ ਵੀ ਬਹੁਤ ਪਿਆਰੀ ਹੈ, ਬਹੁਤ ਪਿਆਰੀ ਪ੍ਰਿੰਟਿੰਗ ਰਹਿਣ ਵਾਲੀ ਹੈ। ਦੇਖੋ ਜੀ, ਇਹ ਵਾਲਾ ਸ਼ਰਟ ਰਹਿਣੀ ਹੈ, ਬਾਟਮ ਰਹਿਣੀ ਹੈ, ਡਿਜ਼ਾਈਨਿੰਗ। ਇਹ ਵਾਲਾ ਦੇਖੋ ਜੀ, ਇਹ ਸ਼ਰਟ ਹੈ ਜੀ, ਇਹ ਨਾਲ ਰਹਿਣੀ ਹੈ ਜੀ ਇਹਦੇ ਨਾਲ ਬਾਟਮ। ਚੈੱਕ ਕਰੋ ਜੀ, ਸੈਲਫ ਦੇ ਵਿੱਚ ਰਹਿਣੀ ਹੈ ਬਾਟਮ, ਮੈਚਿੰਗ ਸੂਟ ਰਹਿਣ ਵਾਲੇ DASS ਬ੍ਰਾਂਡ ਦੇ। ਇਹ ਵਾਲਾ ਚੈੱਕ ਕਰੋ, ਬਹੁਤ ਸੋਹਣੀ ਸ਼ੇਡ ਦੇ ਵਿੱਚ ਰਹੂਗਾ ਜੀ, ਨਾ ਇਹ ਡਾਰਕ ਆ ਰਿਹਾ ਨਾ ਲਾਈਟ ਆ ਰਿਹਾ, ਬਿਲਕੁਲ ਸਿੰਪਲ ਸੋਬਰ ਕਲਰ ਰਹਿਣ ਵਾਲੇ ਆ, ਠੀਕ ਹੈ, ਸਿੰਪਲ ਸੋਬਰ ਜੇ ਕਲਰ ਰਹਿਣ ਵਾਲੇ ਜੀ ਸੂਟਾਂ ਦੇ। ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਕਾਫੀ ਫੇਮਸ ਪ੍ਰਿੰਟ ਹੈ ਜੀ, ਠੀਕ ਹੈ ਜੀ, ਕਾਫੀ ਫੇਮਸ ਪ੍ਰਿੰਟ ਹੈ, ਇੰਸਟਾ ਤੁਸੀਂ ਦੇਖ ਸਕਦੇ ਹੋ। ਇਹ ਵਾਲੇ ਪ੍ਰਿੰਟ ਨੂੰ ਡਿਜ਼ਾਈਨਰ ਦੇ ਵਿੱਚ ਰੈਡੀ ਕੀਤਾ ਜਾਂਦਾ ਜੀ। ਇਹ ਵਾਲਾ ਸੂਟ ਕਾਫੀ ਫੇਮਸ ਪ੍ਰਿੰਟ ਹੈ, ਪੀਚ ਸ਼ੇਡ ਦੇ ਵਿੱਚ ਆਣਾ, ਬਹੁਤ ਹੀ ਪਿਆਰਾ ਜਿਹਾ। ਤੇ ਇਹ ਵਾਲੀ ਰਹਿਣੀ ਹੈ ਜੀ ਇਹ ਨਾਲ ਬਾਟਮ ਪੀਚ ਕਲਰ ਦੀ ਹੀ, ਡਿਜ਼ਾਈਨਿੰਗ ਦੇਖ ਸਕਦੇ ਹੋ, ਬਹੁਤ ਹੀ ਪਿਆਰੀ ਜਿਹੀ ਡਿਜ਼ਾਈਨਿੰਗ ਦੇ ਵਿੱਚ ਰਹਿਣ ਵਾਲਾ ਹੈ। ਕਲਰ ਸਾਰੇ ਤੁਹਾਨੂੰ ਨਿਊ ਮਿਲਣ ਵਾਲੇ। ਦੇਖੋ ਇਹ ਵਾਲਾ ਕਲਰ ਦੇਖੋ ਜੀ, ਕਿੰਨਾ ਸੋਹਣਾ, ਇਹਨਾਂ ਨੂੰ ਬਰਾਊਨ ਕਹਿ ਸਕਦੇ ਆ, ਠੀਕ ਹੈ ਜੀ, ਨਾ ਮਾਊਸ ਕਲਰ ਕਹਿ ਸਕਦੇ ਆ, ਬਹੁਤ ਹੀ ਪਿਆਰੀ ਜਿਹੀ ਸ਼ੇਡ ਦੇ ਵਿੱਚ ਰਹਿਣ ਵਾਲਾ ਕਲਰ ਹੈ ਇਹ, ਠੀਕ ਹੈ ਜੀ। ਪ੍ਰਿੰਟ ਦੇਖ ਸਕਦੇ ਹੋ, ਬੜਾ ਸੋਹਣਾ ਜਿਹਾ ਉੱਭਰਿਆ ਉੱਭਰਿਆ ਜਿਹਾ ਪ੍ਰਿੰਟ ਰਹਿਣ ਵਾਲਾ ਇਹ ਵਾਲੇ ਸੂਟ ਦਾ। ਦੇਖੋ ਜੀ, ਪ੍ਰਿੰਟਿੰਗ ਸਾਰਿਆਂ ਦੀ ਡਿਫਰੈਂਟ ਹੀ ਮਿਲਣ ਵਾਲੀ ਹੁੰਦੀ ਹੈ। DASS ਬ੍ਰਾਂਡ ਦੇ ਜਿਹੜੇ ਪ੍ਰਿੰਟ ਹੁੰਦੇ ਆ, ਬਹੁਤ ਸੋਹਣੇ ਡਿਫਰੈਂਟ ਸਟਾਈਲ ਦੇ ਵਿੱਚ ਪ੍ਰਿੰਟ ਹੁੰਦੇ ਆ। ਅੱਜ ਇਹਨੇ ਇਹ ਆਫਰ ਦੇ ਵਿੱਚ ਰਹਿਣ ਵਾਲੇ ਆ ਸੂਟ, ਸਿਰਫ 750 ਦਾ ਸੂਟ ਲੈ ਸਕਦੇ ਹੋ, ਠੀਕ ਹੈ ਜੀ। ਰੱਖੜੀ ਆਫਰ ਲਗਾਈ ਹੋਈ ਹੈ ਇਹਨਾਂ ਸੂਟਾਂ ਦੀ, ਅੱਜ ਤੁਹਾਨੂੰ 1000 ਵਾਲਾ ਸੂਟ ਦੇਣਾ 750 ਦੇ ਵਿੱਚ, ਠੀਕ ਹੈ ਜੀ। ਇਹ ਵਾਲਾ ਦੇਖੋ ਜੀ ਕਲਰ, ਬਹੁਤ ਹੀ ਪਿਆਰਾ ਜਿਹਾ ਵੀ ਸ਼ੇਡ ਰਹਿਣ ਵਾਲਾ। ਪ੍ਰਿੰਟ ਦੇਖੋ ਜੀ, ਬਹੁਤ ਜ਼ਿਆਦਾ ਪਿਆਰਾ ਪ੍ਰਿੰਟ ਹੈ। ਇਹ ਵਾਲੀ ਰਹੂਗੀ ਨਾਲ ਇਹਦੇ ਮੈਚਿੰਗ ਬਾਟਮ, ਦੇਖੋ ਜੀ।
ਇਹ ਵਾਲਾ ਰਹੂਗਾ ਜੀ ਅੰਬੀਆਂ ਵਾਲੇ ਡਿਜ਼ਾਈਨ ਦੇ ਵਿੱਚ, ਅੰਬੀਆਂ ਵਾਲਾ ਪ੍ਰਿੰਟ ਰਹਿਣ ਵਾਲਾ, ਕਾਫੀ ਫੇਮਸ ਪ੍ਰਿੰਟ ਹੈ ਜੀ ਇਹ ਵੀ। ਦੇਖੋ ਜੀ, ਇਹ ਵਾਲੀ ਰਹਿਣ ਵਾਲੀ ਇਹਦੇ ਨਾਲ ਬਾਟਮ। ਦੇਖੋ, ਬਹੁਤ ਪਿਆਰੇ ਜਿਹੇ ਪੀਸ ਹੈ। ਠੀਕ ਹੈ ਜੀ, ਇਹਨਾਂ ਵਿੱਚੋਂ ਜਿਹੜਾ ਵੀ ਤੁਹਾਨੂੰ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਸਕਦੇ ਹੋ ਜੀ, ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਠੀਕ ਹੈ ਜੀ, ਸਕਰੀਨ ਉੱਪਰ ਤੁਹਾਨੂੰ ਨੰਬਰ ਮੈਂਸ਼ਨ ਕੀਤਾ ਗਿਆ, ਉਸ ਨੰਬਰ ਤੇ ਕਾਲ ਕਰੋ ਤੇ ਆਪਣਾ ਆਰਡਰ ਬੁੱਕ ਕਰੋ ਜੀ। ਠੀਕ ਹੈ ਜੀ, ਕੱਲ ਫਿਰ ਇੱਕ ਨਵੀਂ ਕਲੈਕਸ਼ਨ ਲੈ ਕੇ ਹਾਜ਼ਰ ਹੋਵਾਂਗੇ। ਅੱਜ ਦੀ ਵੀਡੀਓ ਇੱਥੇ ਖਤਮ ਕਰਦੇ ਹਾਂ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।